ਉਹੀ ਬੰਦਾ ਅੱਜ ਖੜਾ ਲਾਦਾ ਆ। ਆਹੀ ਬੰਦਾ ਕੱਲ ਨਾਲ। ਕੋਈ ਵੀਡੀਓ ਬਣਾਉਗਾ। ਕੋਈ ਬਣਾਉਗਾ। ਵਾਹ। ਹਾਂ ਜੀ ਉਹ ਜਾਣ ਕੇ ਖਿਲਾ ਰਿਹਾ ਇਹ। ਪਰ ਪੁੱਛੀ ਗਾ ਢਾਈ ਸੁਵਾਰੀ ਹੈ ਕਿ ਤੇ। ਪੁੱਛੋੜਾ। ਇੱਥੇ ਭਾਈ ਸੁਵਾਰੀ ਹੈ ਕਿ ਕੋਈ? ਹਾਂ ਫਿਰ। ਨਹੀਂ ਆ ਦਿੱਤਾ ਨਹੀਂ ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਥੋੜਾ? ਜੀ ਵੀਡੀਓ ਬੰਦ ਕਰ ਗੱਡੀ ਰੁਕਾ ਬੰਦ ਕਰ ਲੈ ਇੱਥੇ ਯਾਰ ਬੰਦ ਕਰ ਦੇ। ਛੋਟਾ ਤੁਸੀਂ ਕਿਉਂ ਕਲੇਸ਼ ਕਰਾਉਣੀ ਆ ਛੋਟਾ ਸਾਰਾ ਯਾਰ ਵੱਡਾ ਪਟਿਆ ਪਏਗਾ ਛੋਟੀਆਂ ਸਵਾਰੀਆਂ ਨਾ ਛੋਟਾ ਰੋਜ਼ ਦਾ ਕੰਮ ਵੀ ਤੁਸੀਂ ਚੜਿਓ ਕੱਲ ਨਹੀਂ ਕੱਲ ਤੁਸੀਂ ਕੱਲ ਚੜਿਓ ਇੱਥੋਂ ਥੋੜਾ ਚੜਨਾ ਥੋੜਾ ਮਤਲਬ ਨਹੀਂ ਯਾਰ ਬੰਦ ਖੜੀਆਂ ਰਹਿੰਦੇ ਕੋਈ ਚੱਕਰ ਨਹੀਂਗਾ ਹਾਂ ਛੋਟਾ ਕੋਈ ਚੜਨ ਲਾ ਹੈਗਾ ਇੱਥੇ ਛੋਟਾ ਕੋਈ ਚੜਨ ਲਾ ਹੈਗਾ ਸਿੱਥੇ ਮੇਰੀ ਗੱਲ ਸੁਣੀ ਸਾਡਾ ਤਾਂ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਹੈ ਤੂੰ ਤਾਂ ਫੋਨ ਕਰ ਤੇ ਚੱਲ ਓ ਸ਼ਰਕ ਸ਼ਰਕ ਨੂੰ ਕਰਦੇਗਾ ਫੋਨ ਸ਼ਰਕ ਦੇ ਟੋਏ ਭਰ ਲਾਉ ਸੀ ਮਾੜੀ ਮੋੜੇ ਆ ਵੀ ਮੈਂ ਹੱਥ ਦਿੱਤਾ ਤੈਨੂੰ ਨਹੀਂ ਨਹੀਂ ਜੂ ਟੋਏ ਭਰਉਣਾ ਫਿਰ ਪਿੰਡ ਵਾਲੇ ਯਾਰ ਪਿੰਡ ਵਾਲੇ ਕੋ ਸਾਡੀ ਸਵਾਰੀ ਟੋਏ ਭਰਉਣਾ ਟੋਏ ਭਰਉਣਾ ਪਿੰਡ ਵਾਲੇ ਵੀਰ ਮੜ ਕੇ ਅੱਜ ਛੋਟੀਆਂ ਮਹਿਤਾ ਕਰਦੇ ਟੋਏ ਭਰ ਲਓ ਪਿੰਡ ਵਾਲੇ ਯਾਰ ਕੀ ਮਰ ਲਈਏ ਟੋਏ ਪਿੰਡ ਵਾਲੇ ਭਰ ਲਓ ਯਾਰ 3 ਮਿੰਟ ਪਿੰਡ ਵਾਲੇ ਕੱਲੇ ਨਹੀਂ ਅਸੀਂ ਸੋਨੂੰ ਕਹਿੰਦੇ ਪਿੰਡ ਵਾਲੇ ਟੋਏ ਭਰ ਲਓ ਯਾਰ ਯਾਰ ਜਮਾ ਅਸੀਂ ਸਾਰੇ ਐਡ ਕਰਦੇ ਨਾ ਸਾਰੀ ਸਵਾਰੀ ਢੁੜੀ ਚੱਕ ਕੇ ਲੈ ਆਨੇ ਫੇਰ ਤੁਸੀਂ ਟ੍ਰੋਇ ਵੀ ਦੇਖ ਲਓ ਸਾਡੇ ਸਾਲ ਰੋਡ ਖਰਾਬ ਹੋ ਰਿਹਾ ਯਾਰ ਸਰਕਾਰ ਦੀ ਤੁਸੀ ਬਣਵਾ ਨਹੀਂ ਸਕਦੇ ਐਮਐਲਏ ਨੂੰ ਫੋਨ ਕਰਦੇਗਾ ਵੀ ਸੜਕ ਬਣਾ ਦੇ ਨਹੀਂ ਸੜਕਾਂ ਸੀ ਕਿੱਥੋਂ ਬਣਾ ਪੱਲੇ ਬਣਾ ਦੀਆਂ ਸੀ ਕੋਈ ਯੋਜਨਾ ਜੀ ਨਾ ਕੋਈ ਕਰਕੇ ਐ ਰਹੀ ਏਡੇ ਰੋਕेंगे ਮੈਂ ਬੱਸ ਤੂੰ ਤੇਰੇ ਟਿਕਾਣਾ ਦੱਸ ਦੇ ਮੈਨੂੰ ਤੂੰ ਸਾਡੇ ਯਾਰ ਚੱਲ ਕੇ ਦੇਖ ਅੱਡੀ ਟਾਈਮ ਤੇ ਕਿੰਨਾ ਲੱਗਦੀ ਹੈ ਕਹਿੰਦੇ ਉਹ ਓਟੇ ਹੀ ਆਜੋ ਕਹਿੰਦੇ ਉੱਥੇ ਕੱਲ ਉਹਥੇ ਉਹਨਾਂ ਨੇ ਟ੍ਰੈਲੀ ਬੈਗ ਲਾਈ ਠੀਕ ਹੈ ਜੇ ਤੂੰ ਐਕਸੀਡੈਂਟ ਹੋ ਜਾਦਾ ਫੇਰ ਫੇਰ ਰੋਕੀ ਰਗਵਾਈ ਸੀ ਫੇਰ ਹੀ ਆ ਯਾਰ ਬਾਬੇ ਸਾਰਾ ਰੋਡ ਪੱਟਿਆ ਨਾ ਤੈਨੂੰ ਪਤਾ ਨਾ ਪੱਟਿਆ ਨ ਜਾ ਫਿਰ ਜਾਂ ਤੁਸੀਂ ਵੀ ਯਾਰ ਲੈ ਕੇ ਨਹੀਂ ਲੈ ਕੇ ਨਹੀਂ ਰਸ ਯਾਰ ਕਿਉਂ ਜੀ ਲਿਆਦੇ ਕਿ ਨਹੀਂ ਲਿਆਦੇਗੇ ਜਾਂ ਤੁਹਾਡਾ ਸਾਰਾ ਪਿੰਡ ਕਰੇ ਬਸ ਰੋਕਦੇ ਨਹੀਂ ਇਹ ਨਹੀਂ ਨਹੀਂ ਫਿਰ ਸਾਡੀ ਗੱਡੀ ਚ ਲੈਣ ਲੱਗੀ ਹੁੰਦੀ ਫਿਰ ਵੀ ਲੈ ਕੇ ਜਾਣੇਗੇ ਲੈਣ ਲੱਗੀ ਹੋਈ ਗੱਡੀ ਦੇ ਵਿੱਚ ਤੇ ਫਿਰ ਗਲਤ ਗੱਲ ਕਰਦੇ ਨਾ ਮਾੜੀ ਗੱਲ ਹੈ ਨਾ ਫਿਰ ਬਿਨਾ ਮਤਲਬ ਫੋਨ ਕਰਨਾ ਕੋਈ ਤਾਂ ਆ ਗਿਆ ਮੇਨ ਮੰਨ ਲੋ ਕੋਈ ਫਿਰ ਉਹੀ ਗੱਲ ਕਰਦੇ ਨਾ